ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਹੁਣ ਆਪਾਂ ਆ ਗਏ ਜੀ ਇੱਧਰ ਇਹ ਦਰਬਾਰ। ਜਦੋਂ ਆਪਾਂ ਐਂਟਰ ਹੁੰਨੇ ਆ ਦਰਬਾਰ ਸਾਹਿਬ ਵੱਲ, ਉੱਥੇ ਆ। ਇਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਜਲਿਆਂ ਵਾਲੇ ਬਾਗ 'ਚ। ਚੱਲ ਹਾਂ ਵੀ ਆਹ ਨਕਸ਼ੇ ਵੇਲੇ ਆਈ ਉਹ ਫੇਰ ਤੁਹਾਨੂੰ ਕਿਹਾ ਤਾਂ ਹੈਗਾ ਜੀ, ਬਦਲ ਗਿਆ ਇਹ, ਬਹੁਤ ਬਦਲ ਗਿਆ।
ਆਹ ਤਾਂ ਹੁਣ ਬਣਾਏ ਨੇ ਸਰੀ ਬਣਾ ਲਾ ਅਬ ਤਾਂ ਖਾਏ ਤਾਂ ਹੁਣ ਬਣਾਏ ਨੇ ਪੁਰਾਣੇ।
ਅਸੀਂ ਇਹ ਤੋਂ ਬਾਅਦ ਆ ਗਈਆਂ ਤੇ ਕਿਰਾ ਪਹਿਲਾਂ ਇੱਥੇ ਊਂ ਸੋ ਉਹ ਸੀਗਾ। ਗਰਮੀ ਸੱਤ ਵਜੇ ਦੇ ਨਾਲ ਹੀ ਇੰਨੀ ਹੋ ਗਈ,
ਸਰੀ ਤੇ ਦੇਖ ਲੈ ਮਾਮਾ ਨੇ ਕਿੱਥੇ ਵਿਚਾਰੇ
ਬਾਹਲਾ ਬਾ ਨਕਸ਼ਾ ਵਾ ਹੋ ਗਿਆ ਇਹਦਾ ਚੇਂਜ।
ਇਹ ਤਾਂ ਸਾਰੇ ਵਧੀਆ ਬਣਾਤਾ
ਹੋਰ
ਕਈ ਸਾਲ ਹੋ ਗਏ। ਉਹ ਜਾ ਰਹੇ हैं, वैसे आके इधर आ जाएगा। ਇੱਕ ਜੋਤ ਜਗਦੀ ਰਹਿੰਦੀ ਉਹਦੀ ਹਰ ਵਕਤ।
ਹੂੰ
ਇਹਦੀ ਜੋਤ ਆ ਮੈਂ ਕਿ ਅੱਗੇ।
ਆਹ ਦੇਖ ਲੈ ਕੀ ਬਣਿਆ ਹੋਇਆ ਮਾਸੀ, ਉੱਪਰ ਦੀ ਪਾਣੀ ਆਈ ਜਾਂਦਾ ਨਾ।
ਹਾਂ ਦੇਖੀ ਆਏ ਦੀ।
ਕਿਵੇਂ ਦੀ ਮਰਜ਼ੀ ਆ ਜਾਓ, ਤਾਂ ਸਾਰੇ ਰਸਤੇ ਨੇ। ਆਪਾਂ ਐਂ ਦੀ ਚੱਲਦੇ ਆਂ,
ਹਾਂ, ਆਈ ਚੱਲ ਕੇ ਆਈ ਦੀ ਆ।
ਐਂ ਦੀ ਨਿਕਲ ਆਵਾਂਗੇ ਫਿਰ। ਕਿੰਨੇ ਸੋਹਣਾ ਬਣ ਗਿਆ ਹੁਣ ਤਾਂ ਇਹ, ਪਹਿਲਾਂ ਇੰਨਾ ਵਧੀਆ ਨਹੀਂ ਸੀ ਉਹ।
ਹੂੰ
ਪਰ ਐਂ ਆ, ਉਹ ਜਿਹੜਾ ਉਹ ਸੀਗਾ ਉਹ ਅਸਲੀ ਸਹੀ ਸੀ, ਉੱਥੇ ਪਤਾ ਲੱਗਦਾ ਸੀ ਅਗਲੇ ਨੂੰ ਵੀ ਹਾਂ ਇੱਥੇ ਕੀ ਕੀ ਆ। ਉਹ ਸੀ ਮਾਸੀ ਉਹ ਜੋਤ ਜਿਹੜੀ ਕਹਿੰਦੀ ਆ ਤੂੰ, ਅਮਰ ਜੋਤ ਉਹਦੇ ਇੱਥੋਂ ਦੀ।
ਮੈਂ ਤਾਂ ਦੱਸਿਆ ਮੈਂ ਕਿ ਜੋਤ ਜਗਦੀ ਰਹਿੰਦੀ ਆ ਹਰ ਵਕਤ। ਹਾਂ,
ਹੂੰ
ਬਣਾ ਕੇ ਲਿਆਉਂਗੇ ਇੱਧਰ।
ਬਸ ਬਣ ਗਈ ਆ, ਉਰੋਂ ਹੀ ਉੱਥੇ ਤੱਕ ਵੀ ਦੇਖਾਂਗੇ। ਹੁਣ ਤਾਂ ਹੌਸਲਾ ਸਰ ਵੀ ਤੇਰਾ ਵਜਨ ਘਟ ਗਿਆ, ਘੱਟ ਹੈ ਕਿ ਵੱਧ ਹੈ?
ਹਾਂ,
ਬਸ ਫਿਰ ਫਿਰ ਤਾਂ ਤੂੰ ਹੌਸਲੇ ਨਾਲ ਭੱਜ ਲੈ, ਕਿਲੋ ਕੁ ਹੋਰ ਘੱਟ ਜੂ ਤੇਰਾ ਹੁਣ ਇੱਥੇ ਆ ਕੇ। ਭੱਜ ਲੈ ਹੌਸਲੇ ਨਾਲ ਭੱਜ ਲੈ, ਕਿਲੋ ਕੁ ਹੋਰ ਘੱਟ ਜੂ।
ਕਹਿੰਦੀ ਹੌਸਲੇ ਨਾਲ ਭੱਜ ਲਿਆ, ਕਹਿੰਦੀ ਕਿਲੋ ਵਜਨ ਹੋਰ ਘੱਟ ਜੂ। ਕਹਿੰਦੀ ਨਾ ਨਾ ਕਿੱਲੇ ਹੀ ਘਟਿਆ।
ਮੈਨੂੰ ਆਪਦੇ ਆਪ ਨੂੰ ਕੋਈ ਫਰਕ ਨਹੀਂ ਲੱਗਦਾ ਦੀ।
ਮੈਨੂੰ ਤਾਂ ਦੱਸ ਰਹੇ ਤੇ ਸਾਰੇ ਤੇਰਾ ਵਜਨ ਤਾਂ ਸਾਰੇ ਕਹਿ ਦਿੰਦੇ ਘੱਟ।
ਜਾ ਦੇਖੇ ਕੁੜੀ, ਇੱਧਰੋਂ ਨਾ ਮੁੜ, ਤੈਨੂੰ ਲੈ ਤਾਂ ਜਾਊਂਗੀ। ਲੈ ਤਾਂ ਜਾਵਾਂਗੇ। ਦੇਖੋ ਜੀ, ਹੁਣ ਆਪਾਂ ਟਾਈਮ ਹੋ ਗਿਆ ਸਾਢੇ ਸੱਤ, ਆ ਸੌਰੀ ਪੌਣੇ ਛੇ, ਪੌਣੇ ਸੱਤ ਹੋ ਗਏ। ਸੱਤ ਵੀਹ ਤੇ ਆਪਣੀ ਟ੍ਰੇਨ ਚੱਲਣੀ ਆ। ਆਪਾਂ ਉੱਥੋਂ ਰੈਡੀ ਹੋ ਕੇ ਆ ਗਏ ਤੇ ਆਪਣਾ ਚੱਲ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਚੁਪਹਿਰਾ ਸਾਹਿਬ ਦਾ ਪਾਠ ਹੈ ਜਿਹੜਾ ਪੂਰਾ ਹੋ ਗਿਆ। ਚਲੋ ਜੀ, ਹੁਣ ਆਪਾਂ ਫਿਰ ਧੁੱਪ ਪੈਣ ਲੱਗ ਜਾਂਦੀ ਹੈ, ਟਾਈਮ ਨਾਲ ਹੀ ਵਗ ਜਾਂਗੇ ਘਰੇ। ਗਰਮੀ ਬਹੁਤ ਜ਼ਿਆਦਾ ਹੋ ਜੂ, ਫਿਰ ਵੀ ਸਾਨੂੰ ਇੱਕ ਡੇਢ ਵੱਜ ਜਾਣਾ ਜੀ ਘਰੇ ਜਾਂਦੇ ਕਰਦੇ।
ਇਹ ਆਪਾਂ ਪਹੁੰਚੇ ਹਾਂ ਜੀ ਹੁਣ ਬਸ ਦਸ ਕੁ ਮਿੰਟ ਕਾਹਲੀ ਕਾਹਲੀ ਜਲਿਆਂ ਵਾਲੇ ਬਾਗ 'ਚ। ਆਪਣੇ ਨਾਲ ਜਿਹੜੀ ਮਾਸੀ ਦੀ ਕੁੜੀ ਆਈ ਆ, ਉਹ ਨਹੀਂ ਆਈ ਸੀ ਕਦੇ। ਉਹ ਤਾਂ ਕਹਿੰਦੀ ਲੇਟ ਹੋ ਜਾਵਾਂਗੇ। ਮੈਂ ਕਿਹਾ ਚੱਲ ਦੋ ਮਿੰਟ 'ਚ ਦੇਖ ਜਾ ਹੁਣ ਨਾ ਆਈ ਬਾਈ, ਫਿਰ ਪਤਾ ਨਹੀਂ ਕਦੋਂ ਗੇੜਾ ਵੱਜਦਾ। ਉਹਨੂੰ ਥੋੜ੍ਹੀ ਜਿਹੀ ਕਾਹਲੀ ਜਾਂਦੀ ਹੈ ਜਾਣ ਦੀ, ਧੁੱਪ ਤੋਂ ਗਰਮੀ ਤੋਂ ਜ਼ਿਆਦਾ ਬਚਦੀ ਹੈ। ਦੇਖੋ ਜੀ, ਇਹ ਜਲਿਆਂ ਵਾਲਾ ਬਾਗ ਹੈ ਜਿੱਥੇ ਬਹੁਤ ਜ਼ਿਆਦਾ ਹੈ ਨਾ ਸ਼ਹੀਦ ਹੋਏ ਸੀ, ਪਰ ਥੋੜ੍ਹਾ ਜਿਹਾ ਇਹਦਾ ਹੁਣ ਚੇਂਜਸ ਕਰਿਆ ਕਰਕੇ ਇੰਨਾ ਪਤਾ ਨਹੀਂ ਲੱਗਦਾ। ਪਹਿਲਾਂ ਕਲੀਅਰ ਸੀਗਾ ਸਹੀ। ਜਿਵੇਂ ਆਹ ਚੀਜ਼ਾਂ ਬਣੀਆਂ ਹੋਈਆਂ ਨੇ ਇਹਨਾਂ ਦੇ ਵਿੱਚ ਫੌਜੀਆਂ ਦੀਆਂ ਅਤੇ ਜਿਹੜੇ ਸ਼ਹੀਦ ਹੋਏ ਹੋਏ ਸੀ ਉਹਨਾਂ ਦੀਆਂ ਪਿੱਕਾਂ ਲੱਗੀਆਂ ਹੋਈਆਂ ਸੀ। ਦੇਖੋ ਜੀ, ਦੇਖੋ ਜੀ, ਆਪਾਂ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਹਾਂ ਜਿੱਥੇ ਹੈ ਨਾ ਜਦੋਂ ਇੱਥੇ ਉਹ ਲੜਾਈ ਹੋਈ ਸੀ, ਖੂਹ ਜਿਹੜੇ ਵਿੱਚ ਜਿੰਨੀਆਂ ਲਾਸ਼ਾਂ ਸੀ ਇੱਦਾਂ ਦੀਆਂ ਸਿੱਟੀਆਂ ਗਈਆਂ ਸੀ। ਦੇਖੋ ਜੀ, ਇਹਦੇ ਸ਼ੀਸ਼ੇ ਲਾ ਕੇ ਨਾ ਕਵਰ ਕਰਿਆ ਪਿਆ। ਇਹ ਉਹ ਵਾਲਾ ਖੂਹ ਬਣਿਆ ਹੋਇਆ ਜਿੱਥੇ ਸ਼ਹੀਦਾਂ ਦਾ ਨਾਲ ਭਰ ਗਿਆ ਸੀ ਇਹ ਸਾਰਾ ਉਦੋਂ ਇਸ ਟਾਈਮ। ਇਹ ਜਲਿਆਂ ਵਾਲੇ ਬਾਗ 'ਚ ਬਣਿਆ ਹੋਇਆ ਜੀ ਸ਼ਹੀਦੋਂ ਕਾ ਕੂਆ। ਮੈਂ ਤੁਹਾਨੂੰ ਦੇਖਿਆ ਦਿਖਾਉਂਦੀ ਇੱਥੇ। ਦੇਖੋ ਜੀ, ਉੱਪਰੋਂ ਵੀ ਇਸ ਤਰ੍ਹਾਂ ਕਵਰ ਕਰਿਆ ਪਿਆ ਕਿ ਹੁਣ ਇੱਥੇ ਸੰਗਤ ਬਹੁਤ ਆਉਂਦੀ ਹੈ, ਫਿਰ ਬੱਚਾ ਬੱਚਾ ਕੋਈ ਡਿੱਗ ਜਾਂਦਾ, ਡਰ ਲੱਗਦਾ। ਇਹ ਹੈ ਸ਼ਹੀਦੋਂ ਕਾ ਕੂਆ। ਚਲੋ ਜੀ, ਆਪਣੇ ਨਾਲ ਦੇ ਉਧਰਲੇ ਰਸਤੇ ਵਾਗੇ, ਮੈਂ ਇੱਧਰ ਆ ਗਈ। ਚਲੋ ਜੀ, ਹੁਣ ਆਪਣਾ ਟਾਈਮ ਹੋਇਆ ਪਿਆ ਥੋੜ੍ਹਾ ਜਿਹਾ, ਉਹਨਾਂ ਨੂੰ ਕਾਹਲੀ ਆ ਵੀ ਟ੍ਰੇਨ ਨਾ ਲੰਘ ਜੇ, ਗਰਮੀ ਹੋਈ ਪਈ ਹੈ, ਬਹੁਤ ਜ਼ਿਆਦਾ ਗਰਮੀ ਹੈ ਇਸ ਕਰਕੇ। ਹਜੇ ਵਿੱਚੋਂ ਪੂਰੀ ਤਰ੍ਹਾਂ ਖੁੱਲਿਆ ਨਹੀਂ ਜੀ, ਬੰਦ ਪਿਆ, ਜਿਹੜੇ ਵਿੱਚੋਂ ਦਿਖਾਉਂਦੇ ਹੁੰਦੇ ਨੇ ਤਸਵੀਰਾਂ ਵਗੈਰਾ।
तिकडे जाऊन काढूया.
ਚਲੋ ਜੀ, ਹੁਣ ਆਪਾਂ ਚੱਲਦੇ ਹਾਂ, ਟਾਈਮ ਹੋ ਗਿਆ ਆਪਣਾ। ਪਰਮਾਤਮਾ ਕਰੇ ਫਿਰ ਤੋਂ ਆਪਾਂ ਦਰਸ਼ਨ ਕਰਕੇ ਜਾਈਏ। ਮੈਂ ਤਕਰੀਬਨ ਸਾਲ ਦੇ ਵਿੱਚ ਦੋ ਵਾਰ ਆ ਜਾਂਦੀ ਹਾਂ ਜੀ ਇੱਥੇ। ਬੈਗ ਸੁੱਟ ਕੇ ਖੜ ਗਈ ਨਾ, ਕਿੰਨੀ ਕਾਹਲੀ ਹੋਈ ਪਈ ਹੈ। ਫੋਟੋ ਖਿੱਚਣੀ ਹੈ
सेवा में
ਹੁਣ? ਨਹੀਂ ਦੀ ਸਰ ਵੀ ਉਦੋਂ ਜਦੋਂ ਟਿਆਂ ਟਿਆਂ ਰੌਲਾ ਪੈਂਦਾ ਸੀ ਉਦੋਂ ਲਾਉਣੀ ਸੀ।
कोई बीच में भी आता महीना दो महीने में आ जाता।
ਆ ਤੇ ਪਹਿਲਾਂ ਉਦੋਂ ਬਾਹਲਾ ਰੌਲਾ ਪੈਂਦਾ ਹੁੰਦਾ ਕੇਰਾਂ ਦਾ, ਐਂ ਫਿਰ ਸੈੱਟ ਹੋ ਜਾਂਦਾ ਸਾਰਾ। ਸਰਬੀ ਦੀ ਸੀਟ ਬਚਾਲੋਂ ਕਰ ਤੇਰੇ।
ਮਗਰ ਸੀਟ ਖਾਲੀ ਪਈ ਆ, ਫਿਰ ਜਦ ਇੱਥੇ ਬਿਠਾ ਲਾ ਕਿਸੇ ਨੂੰ।
ਨਹੀਂ, ਆਏ ਨਹੀਂ ਬੈਠਣਾ ਔਖਾ ਸੀ ਫਿਰ ਇਹਨਾਂ ਨੂੰ।
ਇਹ ਇਹਨਾਂ ਨੂੰ ਬਿਠਾਇਆ ਡੈਡੀ ਜੀ
ਅੱਛਾ ਅੱਛਾ, ਇਹ ਮੋਟੀ ਬਾਹਰ ਕੱਢਤੀ।
ਚੱਲ।
ਚੱਲ ਬਸ ਹੁਣ ਤਾਂ
ਬਹਿ ਗਈ ਵਿਚਾਰੀ ਆ।
ਹਾਂ, ਧੰਨਵਾਦ ਤੁਹਾਡਾ।
ਧੰਨਵਾਦ।
ਭਾਈ, ਤੁਹਾਡਾ ਧੰਨਵਾਦ ਜਿਹੜਾ ਸਾਡੇ ਚੱਲ ਸੀ।
ਉਹਦੇ ਨਾਲ ਇੰਨੀ ਕੁ ਹੋ ਗਈ ਸੀ ਸੀਟ ਪਿੱਛੇ ਪੱਖੀਆਂ ਲਈ ਫਿਰਦੇ ਨੇ ਭਾਈ। ਇਹਦੇ ਵਿੱਚ ਆ ਨਾ ਉਹ ਨਹੀਂ ਲੱਗਦੀ, ਗਰਮੀ ਤਾਂ ਨਹੀਂ ਲੱਗਦੀ ਟ੍ਰੇਨ 'ਚ?
ਨਾ, ਇਹ ਤਾਂ ਬੜਾ ਠੀਕ ਆ।
ਵਧੀਆ ਹਵਾ ਲੱਗਦੀ ਹੈ। ਹੂੰ।
ਬਸ ਅਸੀਂ ਤਾਂ ਪੰਗਾ ਲੈਣਾ ਟ੍ਰੇਨ ਦੀ ਆ ਗਈ।
ਹੋ ਗਈਆਂ ਛੁੱਟੀਆਂ, ਇਹ ਤਿੰਨ ਚਾਰ ਦਿਨ ਪਹਿਲਾਂ ਹੀ ਆ ਗਈ ਆਪਣੇ ਕੋਲੇ ਤੇ ਆਪਾਂ ਅੰਮ੍ਰਿਤਸਰ ਜਾ ਆਏ ਜੀ। ਬਹੁਤ ਪਰੇਸ਼ਾਨ ਹੋਏ, ਗਰਮੀ ਬਹੁਤ ਤੇ ਕੱਲ੍ਹ ਸਾਰਾ ਦਿਨ ਐਂ ਬਦੀਨ ਹੋ ਗਏ ਟ੍ਰੇਨ ਦੇ ਵਿੱਚ, ਲੇਟ ਹੋ ਗਈ ਕੁਛ ਕੁਛ ਗਰਮੀ ਬਹੁਤ ਜ਼ਿਆਦਾ ਸੀ। ਤੇ ਮੈਂ ਬਾਕੀ ਮੇਰੇ ਤੋਂ ਬੱਚਿਆਂ ਨੇ ਜਿਹੜੀਆਂ ਚੀਜ਼ਾਂ ਮੰਗਾਈਆਂ ਨੇ, ਆਪਾਂ ਤੁਹਾਡੇ ਨਾਲ ਉਹ ਸ਼ੇਅਰ ਕਰਦੇ ਹਾਂ। ਤਾਬੂ ਕੀ ਮੰਗਾਇਆ ਤੈਂ? ਤਾਬੂ ਨੇ ਮੰਗਾਈ ਸੀ ਮੇਰੇ ਤੋਂ ਡੋਲ, ਇਹਨੂੰ ਤਿੰਨ ਦਿਨ ਹੋ ਗਏ ਤੇ ਮੇਰਾ ਵੇਟ ਕਰਦੀ ਨੂੰ ਵੀ ਡੋਲ ਲੈ ਆਓ। ਸਾਹਿਬਗੁਰ ਦਾ ਜਹਾਜ਼, ਜਪਮਨ ਦਾ ਪਰਸ ਤੇ ਪਿੰਦਰ ਦੇ ਪੀਤੀ ਨੂੰ ਕੁਛ ਨਹੀਂ ਮਿਲਿਆ, ਕਿਉਂ ਵੱਡੇ ਹੋ ਗਏ ਨਾ ਮੈਨੂੰ ਸਮਝ ਆਉਂਦੀ ਸੀ ਵੀ ਇਹਨੂੰ ਕੀ ਲੈ ਕੇ ਦੇਵਾਂ ਇਹਨਾਂ ਨੂੰ। ਤੇ ਮੈਂ ਬਸ ਪੀਤੀ ਵਾਸਤੇ ਇੱਕ ਰਬੜ ਬੈਂਡ ਲੈ ਕੇ ਆਈ ਹਾਂ। ਇਹ ਦੇਖੋ, ਇਹਨੇ ਤੇ ਗੱਲਾਂ ਆਹੀ ਲਿਆ ਕੇ ਦਿੱਤਾ। ਹੁਣ ਤਾਬੂ ਕੱਲ੍ਹ ਦੀ ਗੁੱਡੀ ਨਾਲ ਖੇਡੀ ਜਾਂਦੀ ਹੈ। ਆਪਾਂ ਗਏ ਸੀ ਜੀ ਬਾਬਾ ਸ਼ਹੀਦ ਦੀਪ ਸਿੰਘ ਜੀ ਦੇ ਸੀਸਗੰਜ ਗੁਰਦੁਆਰਾ ਸਾਹਿਬ, ਉੱਥੇ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਜਿਹੜਾ ਉੱਥੇ। ਤੇ ਮੈਨੂੰ ਐ ਮੈਨੂੰ ਵਧੀਆ ਉਮੀਦ ਹੈ ਜੀ, ਮੈਂ ਪਹਿਲਾਂ ਵੀ ਜਾਂਦੀ ਹੁੰਦੀ ਹਾਂ, ਵੀ ਮੇਰੀ ਜਿਵੇਂ ਲੱਤ ਦੁਖਦੀ ਹੈ ਨਾ ਤੇ ਮੈਨੂੰ ਵੀ ਠੀਕ ਹੋ ਜਾਊਗਾ। ਮੇਰੇ ਮਨ 'ਚ ਹੈਗਾ ਸੀ ਵੀ ਮੈਂ ਕਰਕੇ ਆਵਾਂ। ਆਪਾਂ ਨੇ ਜੀ ਪੰਜ ਪਾਠ ਸੁੱਖੇ ਨੇ ਜੀ, ਹੁਣ ਤਿੰਨ ਘਰ ਦੇ ਵਿੱਚ ਕਰ ਲਾਂਗੇ ਤੇ ਇੱਕ ਆਪਾਂ ਲਾਸਟ ਵਾਲਾ ਫੇਰ ਉੱਥੇ ਕਰਾਂਗੇ। ਪਤਾ ਕੀ ਇਹ ਘਰ ਤਾਂ ਆਪਾਂ ਘਰ ਦੇ ਵਿੱਚ ਵੀ ਸਕਦੇ ਹਾਂ ਨਾ, ਫਿਰ ਉੱਥੇ ਪਤਾ ਲੱਗ ਜਾਂਦਾ ਹੁੰਦਾ ਵੀ ਕਿਵੇਂ ਕਿਵੇਂ ਕਰਨਾ। ਹੁਣ ਬਾਅਦ ਦੇ ਵਿੱਚ ਜਿਹੜੇ ਆਪਾਂ ਰਹਿ ਗਏ ਉਹ ਘਰੇ ਕਰ ਲਾਂਗੇ, ਲਾਸਟ ਵਾਲਾ ਆਪਾਂ ਫੇਰ ਉੱਥੇ ਕਰ ਆਵਾਂਗੇ। ਤਿੰਨ ਹੁਣ ਘਰੇ ਕਰੂੰਗੀ ਜੀ ਮੈਂ। ਤੇ ਤੁਸੀਂ ਵੀ ਘਰ ਦੇ ਵਿੱਚ ਭੈਣਾਂ ਜਿਹੜੀਆਂ ਵਿਹਲੀਆਂ ਹੁੰਦੀਆਂ ਨੇ ਹਨਾ, ਜਿਵੇਂ ਆਪਾਂ ਸੰਡੇ ਨੂੰ ਵਿਹਲੇ ਹੁੰਦੇ ਹਾਂ, ਹੁਣ ਤਾਂ ਦਿਨ ਐਡੇ ਐਡੇ ਹੋ ਗਏ, ਵਿੱਚੋਂ ਟਾਈਮ ਤੋਂ ਟਾਈਮ ਕੱਢ ਕੇ ਰੱਬ ਦਾ ਨਾਮ ਲੈਣਾ ਜ਼ਰੂਰੀ ਹੈ। ਫਿਰ ਆਪਾਂ ਨੂੰ ਬਹੁਤ ਔਖਾ ਹੋ ਜਾਂਦਾ। ਹੁਣ ਮੈਨੂੰ ਵੀ ਜਦੋਂ ਦੁੱਖਾਂ ਤਕਲੀਫ ਆਉਂਦੇ ਨੇ ਜੀ, ਫਿਰ ਰੱਬ ਯਾਦ ਆਉਂਦਾ। ਉਹਨਾਂ ਟਾਈਮ ਇਨਸਾਨ ਕੋਈ ਨਹੀਂ ਯਾਦ ਕਰਦਾ, ਕੰਮਾਂ 'ਚ ਪੈਸੇ 'ਚ ਫਿਰਦਾ ਰਹਿੰਦਾ ਹੈ ਨਾ। ਇਸ ਕਰਕੇ ਹੁਣ ਆਪਣੇ ਸੋਗਾ ਵਾਲੀ ਮੰਮੀ ਆਏ ਹੋਏ ਸੀ, ਇਹਨਾਂ ਨੇ ਜਾਣਾ। ਸਾਹਿਬਗੁਰ ਨੇ ਮੈਥੋਂ ਜਹਾਜ਼ ਮੰਗਾਇਆ ਸੀ ਆਪਦੇ ਬੱਚਿਆਂ ਵਾਸਤੇ। ਕੁਛ ਨਹੀਂ, ਪਿੰਦਰ ਨੂੰ ਕੁਛ ਨਹੀਂ ਮਿਲਿਆ, ਪਿੰਦਰ ਨੂੰ ਕੁਛ ਨਹੀਂ ਮਿਲਿਆ। ਇਹ ਲਿਆਇਆ ਸੱਚਦੀਪ ਵਾਸਤੇ ਛਣਕਣਾ। ਇੱਕ ਉਹਦੀ ਆ ਕੀ ਹੈ ਗਾਂ, ਇਹ ਗਾਂ। ਉਹਨੂੰ ਛੋਟੇ ਨੂੰ ਦੋ ਚੀਜ਼ਾਂ ਲਿਆਤੀਆਂ ਉਹਦੀਆਂ ਸਸਤੀਆਂ ਮਿਲ ਗਈਆਂ। ਇਹਦਾ ਢੱਕਣ ਕਿੱਥੇ ਆ ਤੇਰੀ ਗੁੱਡੀ ਦਾ? ਹੂੰ ਢੱਕਣ ਇਹਦਾ ਟੋਪੀ ਹੈ। ਦੇਖੋ ਤਾਬੂ ਦੀ ਗੁੱਡੀ ਕਿੰਨੀ ਸੋਹਣੀ ਹੈ। ਪਿੱਤੀ ਦੇ ਆਏ ਉਹ ਬਣੇ ਹੋਏ ਨੇ ਮਗਰ ਵਾਲ ਹਨਾ, ਕਿੰਨਾ ਸੋਹਣਾ ਬਣਿਆ ਹੋਇਆ ਇਹਦੇ ਵਾਲਾਂ ਵਾਲਾ ਡਿਜ਼ਾਈਨ। ਲੈ ਵਾਲ ਵੀ ਐਡੇ ਐਡੇ ਨੇ ਇਹਦੇ ਤਾਂ। ਮੈਂ ਤਾਂ ਇਹ ਚੰਗੀ, ਇਹ ਤਾਂ ਫਿਰ ਚੰਗੀ ਤਰ੍ਹਾਂ ਇਹਨੂੰ ਕਿ ਸਿਰ ਸੁਰ ਨਵਾਉਂਦੀ ਹੈ, ਸ਼ੈਂਪੂ ਲਾਉਂਦੀ ਹੈ ਹਨਾ। ਅੱਖ ਚੁਗਲੀ ਕੱਢ ਇਹਦੇ ਰਾਬੜ ਝਾੜ ਦੇ, ਕਹਿੰਦੀ ਪੋਨੀ ਕਰਕੇ ਟੋਪੀ ਦੇ ਦੇ ਉਹਦੇ ਪੋਨੀ ਕਰਕੇ। ਇਹਦੇ ਵਾਲ ਕਿੰਨੇ ਪਏ ਨੇ, ਗਰਮੀ ਆਉਂਦੀ ਹੈ। ਮੂੰਹ ਧੋਤਾ ਉਹਦਾ ਤੜਕੇ ਉੱਠ ਕੇ, ਤੈਨੂੰ ਪਤਾ ਨਹੀਂ ਲੱਗਿਆ। ਇਹਦਾ ਢੱਕਣ ਲਿਆ ਭਾਲ ਕੇ ਬਈ, ਕਿੱਥੇ ਦੂਜਾ?
ਹੈਂ, ਪਤਾ ਕੀ ਕਹਿੰਦੀ ਇਹ? ਕਹਿੰਦੀ ਹੁਣ ਜਪਮਨ ਨੂੰ ਤੁਸੀਂ ਆਹ ਨਵਾਂ ਪਰਸ ਲਿਆਤਾ, ਜਿਹੜਾ ਉਹਦਾ ਪੁਰਾਣਾ ਕਹਿੰਦੀ ਉਹ ਮੈਂ ਲੈ ਕੇ ਜਾਊਂਗੀ ਘਰੇ। ਤੇਰੇ ਕੋਲ ਸਮਾਨ ਦਾ ਘਾਟਾ ਹੈ ਜੀ? ਹੈਂ ਹੈਂ
ਸਾਰਾ ਚੀਜ਼ਾਂ ਦਾ ਮੇਰੇ ਪਾਣੀ ਲੱਗੀ ਗਈ।
ਦੇਖੋ ਜੀ, ਇਹ ਤਾਬੂ ਦੀ ਗੱਡੀ ਗੁੱਡੀ ਦੀ ਇਸ ਤਰ੍ਹਾਂ ਦੀ ਪੈਕਿੰਗ ਸੀ, ਇਹਨਾਂ ਨੇ ਢੱਕਣ ਢੁੱਕਣ ਖੋਲ ਤੇ ਨਾ ਇਹ ਤਾਂ ਜਹਾਜ਼ ਨਾ ਤੋੜਦੀ। ਇਹ ਜਪਮਨ ਨੂੰ ਮੈਂ ਇਹ ਲਿਆ ਕੇ ਦਿੱਤਾ ਪਰਸ। ਮੈਨੂੰ ਨਾ ਇਹਨੇ ਤਾਂ ਦੱਸਤਾ ਵੀ ਮੈਨੂੰ ਡੋਲ ਲਿਆ ਦਿਓ, ਤੇ ਮੈਨੂੰ ਸਮਝ ਹੀ ਨਹੀਂ ਆਉਂਦੀ ਛੋਟੇ ਬੱਚਿਆਂ ਨੂੰ ਕੀ ਲਿਆ ਕੇ। ਤੇ ਮੈਂ ਇੱਕ ਉਹ ਹੁਣ ਵੱਡੀ ਹੋ ਗਈ, ਉਹ ਗੁੱਡੀਆਂ ਨਾਲ ਕਾਹਨੂੰ ਖੇਡਦੀ। ਮਹਿਤਾਬ ਆਪਣੀ ਭਾਣਜੀ ਹੈ, ਜਪਮਨ ਹੈਗੀ ਹੈ ਭਤੀਜੀ, ਸਾਹਿਬ ਗੁਰੂ ਵੀ ਭਤੀਜਾ, ਸੱਚ ਭਾਣਜਾ। ਦੇਖੋ ਜੀ, ਇਹਦੇ ਵਿੱਚ ਬਹੁਤ ਸੋਹਣੀ ਮੈਨੂੰ ਲੱਗਿਆ ਮੈਨੂੰ ਪਰਸ ਇਹ ਇੱਦਾਂ ਦਾ ਛੋਟੇ ਬੱਚਿਆਂ ਲਈ ਸੋਹਣਾ ਲੱਗਿਆ। ਹੁਣ ਤੈਨੂੰ ਐ ਮੈਂ ਇਹਦਾ ਲੈਣਾ ਤੇ ਲੈਣਾ ਤਾਂ ਜਿੱਦੇ ਫੇਰ ਗਏ ਉਹਦੇ ਤੈਨੂੰ ਇਹ ਜਿਹਾ ਲਿਆ ਦਾਂਗੇ, ਠੀਕ ਆ? ਖੜ ਜਾ, ਮੈਂ ਕੱਢਦੀ ਹਾਂ। ਆਪਾਂ ਸਾਹਿਬ ਗੁਰ ਮੇਰੇ ਨਾਲ ਲੜ ਪਿਆ ਤੀ ਵੀ ਤੁਸੀਂ ਝੂਠ ਬੋਲਦੇ ਹੋ, ਤੁਸੀਂ ਮੈਨੂੰ ਉੱਡਣ ਵਾਲਾ ਜਹਾਜ਼ ਨਹੀਂ ਲਿਆ ਕੇ ਦਿੰਦੇ। ਮੈਂ ਉਹਨੂੰ ਇੰਨੇ ਜਹਾਜ਼ ਲੈ ਕੇ ਦਿੱਤੇ, ਪਰ ਉਹ ਘੰਟਾ ਨਹੀਂ ਰੱਖਦਾ। ਹੁਣ ਮੈਂ ਇਸ ਵਾਰ ਉਹਨੂੰ ਇਹ ਵੀ ਜਹਾਜ਼ ਲਿਆਤਾ ਉੱਡਣ ਵਾਲਾ। ਲਾ ਕੇ ਦਿਖਾਈਏ ਪੀਤੀ। ਖੜ ਜਾ, ਖੜ ਜਾ, ਐਂ ਨਹੀਂ ਇਹਨੂੰ ਇੱਥੋਂ ਇੱਥੋਂ ਨਹੀਂ ਇੱਥੋਂ ਨਹੀਂ, ਖੜ ਜਾ। ਪੀਤੀ ਕਿੱਥੇ ਆ ਜੀ ਸੁੱਚ? ਇਹ ਚਾਰਜ ਤੇ ਲੱਗਦਾ ਜੀ, ਚਾਰਜ ਵਾਲਾ ਇਹ। ਕਿੱਥੇ ਛੱਡਾਂਗੇ ਇਹਨੂੰ? ਇਹ ਚੱਲਦਾ ਹੀ ਨਹੀਂ। ਖੜ ਜਾ, ਖੜ ਜਾ, ਸੁੱਚ ਨਹੀਂ ਲੱਗੂਗਾ।
ਚਲਾਉਣਾ ਥੋੜਾ ਘੱਟ ਹੋ ਗਿਆ।
ਕੀ ਹੋ ਗਿਆ?
ਚਾਰਜ ਖਤਮ ਹੋ ਗਿਆ ਹੋਇਆ।
ਖੜ ਜਾ, ਖੜ ਜਾ, ਚੱਲ ਪਿਆ ਇੱਧਰ ਛੱਡ।
ਚੱਲ ਪਿਆ।
ਖੜ, ਤਾਂ ਤਾਂ ਨੀ ਚੜਦਾ ਇਹ। ਖੜ ਜਾ, ਖੜ ਜਾ, ਐਂ ਚੱਲੂਗਾ, ਐਂ ਚੱਲੂਗਾ। ਪਰੇ ਜਾ, ਪਰੇ ਜਾ। ਪੀਤੀ ਲਈ ਸੱਦ ਕੇ, ਪੀਤੀ ਨੀ ਲਿਆ, ਉਹਦਾ ਆਪੇ ਐਂ ਕਰੀ ਜਾਊ। ਪੀਤੀ ਅੱਜ ਹਾਂ ਚੜਦਾ ਦੇਖ। ਹੂੰ ਹੂੰ ਬਾਹਲਾ ਨਾ ਉੱਪਰ, ਹੌਲੀ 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 ਦਾਪੂ, ਇੱਧਰ ਨਾ ਮਾਰੀ। ਓਏ ਉਹ ਤੂੰ ਤੂੰ ਕੁੱਤੀ ਪਿੰਗੀ ਜੀ ਤੂੰ ਪੂਛ ਸਿੱਧਾ ਕਰਨ ਵਾਲਾ। ਰੋਕੀ ਰੋਕੀ ਰੋਕੀ, ਰੋਕ ਲੈ ਤੂੰ, ਫੜ ਲੈ ਇੱਥੇ। ਲੈ ਵੀ ਉਹਦਾ ਜਹਾਜ਼ ਪੈਕ ਕਰਦੇ ਹੁਣ। ਹੁਣ ਸਾਢੇ ਅੱਠ ਹੋ ਗਏ, ਇਹ ਤੋਂ ਬਾਅਦ ਰੋਟੀ ਪਾਣੀ ਬਣਾ ਕੇ ਨਹਾ ਕੇ ਆਪਾਂ ਆਰਾਮ ਕਰਨਾ। ਹਾਏ ਥੱਕੇ ਪਿਆ ਹੁਣ। ਬੱਚਿਆਂ ਨੂੰ ਹੋ ਗਈਆਂ ਛੁੱਟੀਆਂ, ਪਿੰਦਰ ਅੱਜ ਸਕੂਲ ਗਿਆ, ਉਹਨਾਂ ਨੂੰ ਕੰਮ ਮਿਲੂਗਾ। ਇਹਦਾ ਉਹ ਕਿੱਥੇ ਆ ਚਾਰਜ ਨਾਲੇ ਰਿਮੋਟ ਕਿੱਥੇ ਹੈ?
ਮੈਨੂੰ ਪਤਾ।
ਚਾਰਜ ਵੀ ਹੈ। ਇਹਦੇ ਨਾਲ ਰਿਮੋਟ ਵੀ ਹੈ ਇਹ, ਇਹਦੇ ਨਾਲ ਰਿਮੋਟ ਵੀ ਹੈ ਜੀ। ਜਹਾਜ਼ ਦੇ ਆਪਾਂ ਨੂੰ ਰਿਮੋਟ ਵੀ ਦਿੱਤਾ ਤੇ ਇਹ ਰਿਮੋਟ ਨਾਲ ਲੱਗਦਾ ਤੇ ਇਹ ਚਾਰਜ ਹੋਊਗਾ ਜਹਾਜ਼। ਤੇ ਲਿਆ ਉਹ ਲਿਆ ਚਾਰਜ ਕਿੱਥੇ ਲਗੋਗਾ ਕੋਈ? ਇਹਦੇ ਵਿੱਚ ਸੀਗਾ ਉਹ ਕਿੱਥੇ ਬੈਠੀ ਨੇ?
ਆ ਜਾ, ਆ ਜਾ, ਲੈ ਆਪਣੀ ਗੁੱਡੀ ਲੈ ਜਾ, ਲੈ ਰਬੜ ਲਿਆ ਦੇ। ਨਹੀਂ ਮੈਂ ਇਹਦੀ ਗੁੱਡੀ ਦੀ ਪੋਨੀ ਕਰਦਾ ਕੁੜੀਏ, ਤੂੰ ਤਾਂ ਵਿਹਲੀ ਆ, ਅਗਲੀ ਨੇ ਕੁੜੀ ਨੇ ਸੌ ਕੰਮ ਕਰਨਾ ਹੈ ਹਨਾ ਵੀ।
ਹੋਰ ਤਿਆਰ ਕਰਦੀ ਪੁੱਤ।
ਆ ਜਾ ਪੁੱਤ, ਉਰੇ ਆ, ਆ ਜਾ। ਤੂੰ ਹੀ ਫਸਾਈ ਜਾਂਦੀ ਆ ਉਹਨੂੰ ਵਿਚਾਰੀ ਨੂੰ। ਕੋਈ ਨਾ, ਜਿੱਦੇ ਫਿਰ ਤੈਨੂੰ ਦੇਈ, ਮੈਂ ਇਦੋਂ ਵਧੀਆ ਲਿਆ ਕੇ ਦਊਂ ਚੰਗਾ, ਵੱਡਾ ਲਿਆ ਕੇ ਦਊਂ।
ਇਹਦਾ ਢੱਕਣ ਜਾਂਦੀ ਹੋਰ
ਇਹਦਾ ਢੱਕਣ ਬਾਹਰ ਲਾ ਪੁੱਤ, ਕਿੱਥੇ ਹੈ? ਉਹ ਆ ਗਿਆ ਰਬੜਾ ਆ, ਬੋ ਆ ਗਈ ਤਬ ਲੈ ਲੈ ਜਾ। ਬਾੜਾ ਦੇ, ਬਾੜਾ ਦੇ। ਆਈ
ਚੱਲ ਤੂੰ ਹੀ ਕਰਕੇ ਬਣਾ ਕਰ, ਫੜ ਲੈ ਉਹ ਤੋਂ ਗੁੱਡੀ।
ਗੁੱਡੀ ਤਾਂ ਉਹ ਆਪਦੀ ਉਹ ਕਰੂਗੀ।
ਮੱਖੀਆਂ ਖਾਂਦੀਆਂ ਨੇ।
ਪੀਤੀ ਪੀਤੀ, ਉਰੇ ਆ, ਉਰੇ ਉਰੇ ਆ। ਨੀ ਕਿਉਂ ਰਵਾਈ ਜਾਂਦੀ ਆ ਉਹਨੂੰ? ਐਂ ਕਰ ਪੀਤੀ, ਉਹ ਖੇਡਦੇ ਨਾ, ਮੈਂ ਪੈਸੇ ਧਰ ਕੇ ਬੁੱਢੇ ਨੂੰ ਚੱਕ ਕੇ ਲਈ। ਬਾਹਲੀ ਖਰਾਬ ਆ, ਉਹਨੂੰ ਲੜਾਈ ਜਾਂਦੀ ਹੈਗੀ। ਆ ਉਹਦੇ ਸੱਚ ਦਾ ਸਮਾਨ ਦਾ ਅੰਦਰ ਦਾ ਦਵਾ, ਇਹਦਾ ਸੈਬ ਦਾ ਤੇ ਉਹਦਾ ਫੜਾ ਦਿੰਦੇ ਆ ਨਾਲ। ਉਹ ਵੱਡੇ ਲਿਫਾਫੇ ਚ ਪਾ ਦੇ। ਲਿਫਾਫੇ ਨਹੀਂ ਪਿਆਰੇ। ਉਹ ਖੇਲ ਦੇ ਪੈਸੇ ਧਰ ਕੇ ਮੈਂ ਉਹਦੇ ਪਿੰਦਰ ਦੀ ਲੋਰ ਚੋਂ ਕੱਢੇ ਤੇ ਲਈ ਜਾ ਕੇ।
ਕੰਗਾ ਕਿੱਥੇ? ਕੰਗਾ ਕਿੱਥੇ?
ਕੰਗਾ ਇੱਥੇ ਨਹੀਂ ਹੈਗਾ, ਨਵਾਂ ਜਿਹਾ ਕੰਗਾ ਇੱਕ ਮੈਂ ਨਵਾਂ ਲਈ ਕੰਗਾ ਰੱਖ ਮਾਂ ਪਿਆ। ਇਹ ਬਾਹਲਾ ਸੋਹਣਾ ਕੰਗਾ ਹੈ, ਜਮੀ ਐ ਲੱਗਦਾ ਲੱਗਦਾ। ਲੈ ਮਾਂ। ਤਬ ਕੀ ਕਰਦੀ ਐ? ਆ ਕੀ ਬਿਸਤਰਾ ਬੈੱਡ ਲਾ ਰੱਖਿਆ ਹੈ? ਕੀ ਕਰਿਆ ਹੈ? ਗੁੱਡੀ ਪਾਤੀ ਨਵਾ ਕੇ ਹੈ।
ਲੋਆ ਦੇ ਲੋ।
ਉਹ ਪੌੜਾ ਜਿਹਾ ਕਾਹਦੇ ਵਾਸਤੇ ਰੱਖਿਆ? ਪਾਣੀ ਪੀਊਗੀ ਗੁੱਡੀ ਉੱਠ ਕੇ। ਸਰਾਣੇ ਫੁੱਲ ਧਰਤੇ ਹੈ। ਫੁੱਲ ਕਾਹਦੇ ਵਾਸਤੇ ਧਰੇ ਨੇ? ਹੈ ਸੋਹਣੇ ਵਾਸਤੇ। ਅੱਛਾ, ਤੂੰ ਵੀ ਸੌਂ ਜਾ ਫਿਰ ਗੁੱਡੀ ਤੇ ਸੌਂਗੀ ਦੇ ਨਾਲ। ਪੈ ਜਾ ਇੱਥੇ, ਪੈ ਜਾ, ਸੌਂ ਜਾ, ਦੁਪਹਿਰਾ ਹੋ ਗਿਆ, ਪੈ ਜਾ। ਹੈਂ, ਪੈਂਦੀ ਨਹੀਂ? ਪੈ ਜਾ ਇੱਥੇ ਨਾਲ, ਪੈ ਜਾ। ਕਿਆ ਪੈ ਜਾ ਇੱਥੇ ਨਾਲ, ਪੈ ਜਾ ਪੁੱਤ, ਗਰਮੀ ਹੈ, ਦੁਪਹਿਰਾ ਹੋਇਆ ਪਿਆ ਹੈਂ। ਕੁੱਤਾ ਦਾ ਲਈ ਤਾਂ। ਅੱਛਾ, ਕੁੱਤਾ ਕਾਹਦੇ ਵਾਸਤੇ ਕਰਾਣਾ? ਉਹਦੀ ਰਾਖੀ ਹੈ, ਗੁੱਡੀ ਦੀ ਰਾਖੀ ਕਰੂਗਾ ਕੁੱਤਾ। ਹਾਂ, ਤੂੰ ਵੀ ਪੈ ਜਾ ਫਿਰ। ਤੂੰ ਬੈਠ ਕੇ ਪੈਰਾਂ ਦੇਂਗੀ ਗੁੱਡੀ ਦਾ। ਕੈ ਵਜੇ ਉੱਠੂਗੀ ਤੇਰੀ ਗੁੱਡੀ? ਹਾਂ, ਕੀ ਖਵਾਵੇਂਗੀ ਫਿਰ ਇਹਨੂੰ?
ਫਿਰ ਬਾਅਦ ਮੁਝੇ ਨਹੀਂ।
ਹੁਣ ਬਿਨਾਂ ਨਹਾਤੀ ਸੌਂਗੀ, ਫਿਰ ਨਵਾਵੇਂਗੀ। ਠੀਕ ਹੈ। ਹੂੰ ਸਿਰ ਨਵਾਏਂਗੀ? ਪੋਨੀ ਦਾ ਵੀ ਤੜਕੇ ਕਰਤੀ ਦੀ ਤੈਂ ਹੈ। ਹਾਂ, ਗੁਲਾਬੀ ਸੂਟ ਪਾਈ ਵੀ ਹੈ ਤੇਰੀ ਗੁੱਡੀ ਦਾ, ਫਰਾਕ ਸੂਟ ਹੈ। ਅੱਛਾ, ਆਹ ਦੇ ਉੱਤੇ ਖੇਸ ਦੇਤਾ ਹੈ।